ਛੋਟਾ ਜਵਾਕ ਆ, ਸਲੋਸਨ ਪੀਂਦੇ ਆ ਇੱਥੇ, ਬਹੁਤ ਜ਼ਿਆਦਾ ਨਸ਼ਾ ਕਰਦੇ ਆ। ਇਹਨਾਂ ਕੋਲ ਹਥਿਆਰ ਵੀ ਨੇ।
ਇਹ ਛੋਟੇ ਛੋਟੇ ਬੱਚਿਆਂ ਕੋਲ?
ਹਾਂਜੀ।
ਇੱਕ ਮਿੰਟ ਰੁਕ ਸਕਦੇ ਹੋ? ਇੱਕ ਮਿੰਟ ਸਰ, ਰੁਕ ਸਕਦੇ ਹੋ?
ਹਾਂਜੀ, ਦੱਸੋ, ਰੁਕ ਗਏ ਜੀ।
ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਗੱਲ ਕਰੀਏ, ਜਿਹੜੇ ਛੋਟੇ ਛੋਟੇ ਬੱਚੇ ਨੇ ਇਸ ਜਗ੍ਹਾ ਤੋਂ ਉੱਪਰ ਨਸ਼ੇ ਕਰ ਰਹੇ ਨੇ ਤੇ ਲੋਕਾਂ ਦਾ ਕਹਿਣਾ ਇਹੀ, ਜਿਹੜੇ ਛੋਟੇ ਬੱਚੇ ਨਸ਼ੇ ਤਾਂ ਜ਼ਰੂਰ ਕਰਦੇ ਨੇ, ਪਰ ਉਹਨਾਂ ਕੋਲ ਹਥਿਆਰ ਵੀ ਨੇ, ਲੁੱਟੋ ਖੋਹ ਵੀ ਕਰਦੇ ਆ। ਇਹਨਾਂ ਉੱਤੇ ਹੁਣ ਤੱਕ ਕਿਸ ਤਰੀਕੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ? ਤੁਹਾਡੇ ਵੱਲੋਂ ਕਿਸ ਤਰੀਕੇ ਜਿਹੜਾ ਇਤਲਾਹ ਕੀਤਾ ਜਾਊਗਾ ਪੁਲਿਸ ਨੂੰ?
ਸਾਡੇ ਵੱਲੋਂ ਨਹੀਂ ਹੁੰਦੀ ਕਾਰਵਾਈ ਕੋਈ ਵੀ ਇਹਨਾਂ ਤੇ ਕਾਰਵਾਈ। ਬੱਚੇ ਆ ਹੁਣ, ਇਹਨਾਂ ਤੇ ਕੀ ਕਰਦੇ? ਕੁਝ ਵੀ ਨਹੀਂ ਕਰਦੇ ਕਾਰਵਾਈ ਤੇ ਜਾਂਦੇ ਨਹੀਂ ਇੱਥੋਂ।
ਬੱਚੇ ਬੇਖੌਫ ਨੇ, ਬੇਖੌਫ, ਡਰ ਇਹਨਾਂ ਦੇ ਮਨ 'ਚ ਹੈ ਨਹੀਂ।
ਬਿਲਕੁਲ ਹੈ ਨਹੀਂ ਇਹਨਾਂ ਦੇ।
ਨਸ਼ਾ ਬੱਚੇ ਕਰਦੇ ਨੇ।
ਟਿਊਬ ਪੀਂਦੇ ਹੀ ਹੈ, 100 ਰੁਪਏ ਦੀ ਟਿਊਬ ਆਂਦੀ ਆ, ਟਿਊਬ ਪੀਂਦੇ ਹੀ ਹੈ। ਜਿਹੜਾ ਜਣਾ ਖਣਾ ਦੇਖ ਲਓ, ਟਿਊਬ ਹੀ ਪੀਂਦਾ ਵਾ, ਟਿਊਬ ਹੀ ਪੀਂਦਾ ਵਾ।
ਰਿਕਸ਼ੇ ਰੁਕਸ਼ੇ ਵਾਲੇ ਸਾਰੇ ਮਿਲੇ ਹੋਏ ਆ।
ਸਰਕਾਰ ਹੈ ਤੇ ਪੁਲਿਸ ਹੈ, ਬੜੀ ਦਾਅਵੇ ਕਰਦੀ ਕਿ ਨਸ਼ਾ ਖਤਮ ਹੋ ਗਿਆ ਪੰਜਾਬ 'ਚ।
ਕੁਛ ਨਹੀਂ ਖਤਮ ਹੋਇਆ।
ਨਸ਼ੇ ਤੋਂ ਇਲਾਵਾ ਇਹ ਨਾ ਜਿਹੜੇ ਮਤਲਬ ਮੁਸਾਫਿਰ ਬੰਦੇ ਆਉਂਦੇ ਨੇ, ਬਾਹਰੋਂ ਬੰਦੇ ਆਉਂਦੇ ਨੇ, ਉਹਨਾਂ ਨੂੰ ਬੜੀ ਪਰੇਸ਼ਾਨੀ ਇਹਨਾਂ ਤੋਂ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਹ ਖਬਰ ਤੁਹਾਡੇ ਲਈ ਦੇਖਣੀ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਪੰਜਾਬ ਦੇ ਮੁੱਦੇ ਦੇ ਨਾਲ ਜੁੜੀ ਹੋਈ ਖਬਰ ਹੈ, ਹਰ ਘਰ ਦੇ ਨਾਲ ਜੁੜੀ ਹੋਈ ਖਬਰ ਹੈ, ਕਿਉਂਕਿ ਇਸ ਖਬਰ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਸਾਡੇ ਸਹਿਯੋਗੀ ਰਾਹੁਲ ਅਰੋੜਾ ਔਰ ਕੈਮਰਾਮੈਨ ਨਵਲ ਦੇ ਮਿਹਨਤ ਦੇ ਸਦਕਾ ਵੀ ਜੋ ਪੰਜਾਬ ਦੀ ਜਵਾਨੀ ਸੜਕਾਂ ਦੇ ਉੱਤੇ ਰੁਲ ਰਹੀ ਹੈ, ਨਸ਼ਾ ਰੂਪੀ ਜੋ ਰਾਵਣ ਹੈ ਉਹ ਉਹਨਾਂ ਨੂੰ ਘੇਰ ਕੇ, ਜੋ ਉਹਨਾਂ ਨੂੰ ਨਸ਼ੇ ਤੇ ਲਾ ਕੇ ਆਪਣੀ ਜਵਾਨੀ ਨੂੰ ਰੋਲਣ ਲਈ ਉਹਨਾਂ ਨੂੰ ਛੱਡਿਆ ਗਿਆ ਸੜਕਾਂ ਤੇ, ਜੋ ਪੰਜਾਬ ਦੀ ਜਵਾਨੀ ਰੋਲ ਰਹੀ ਹੈ, ਇਹ ਖਾਸ ਰਿਪੋਰਟ ਉਹਦੇ ਤੇ ਤਿਆਰ ਕੀਤੀ ਗਈ ਹੈ ਵੀ ਕਿਸ ਢੰਗ ਨਾਲ ਲੋਕ ਸੜਕਾਂ ਦੇ ਉੱਤੇ ਬੈਠ ਕੇ ਨਸ਼ਾ ਕਰਦੇ ਨੇ ਔਰ ਉਸ ਤੋਂ ਬਾਅਦ ਉਹ ਗਲਤ ਐਕਟੀਵਿਟੀਜ਼ ਦੇ ਵਿੱਚ ਫਸ ਜਾਂਦੇ ਨੇ।
ਛੋਟੇ ਛੋਟੇ ਬੱਚੇ ਆ, ਫਲੂਡਾ ਸੁੰਘਦੇ ਹੋਏ ਨਜ਼ਰ ਆਉਂਦੇ ਨੇ। ਸੋ ਤੁਹਾਨੂੰ ਤਸਵੀਰ ਹੈ ਦਿਖਾ ਦਿੰਨੇ ਆ। ਬੇਟਾ, ਇਹ ਕੀ ਹੱਥ ਦੇ ਵਿੱਚ ਆ? ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਬੱਚੇ ਐ ਉਹ ਨੱਚ ਭੱਜਦੇ ਹੋਏ ਨਜ਼ਰ ਆ ਰਹੇ ਆ। ਭੈਣੇ, ਕੀ ਕਹਿਣਾ ਚਾਹੋਗੇ, ਛੋਟੇ ਛੋਟੇ ਬੱਚੇ ਨਸ਼ਾ ਕਰ ਰਹੇ?
ਛੋਟਾ ਜਵਾਕ ਆ, ਸਲੋਸਨ ਪੀਂਦੇ ਆ ਇੱਥੇ, ਬਹੁਤ ਜ਼ਿਆਦਾ ਨਸ਼ਾ ਕਰਦੇ ਆ। ਪਰ ਅਸੀਂ ਵੀ ਬਹੁਤ ਪਰੇਸ਼ਾਨ ਹੋਏ ਪਏ ਆ। ਇੱਥੇ ਹਥਿਆਰੀ ਵੀ, ਮਤਲਬ ਵਾਰਦਾਤਾਂ ਵੀ ਬਹੁਤ ਹੁੰਦੀ ਆ। ਇਹਨਾਂ ਕੋਲ ਹਥਿਆਰ ਵੀ ਨੇ।
ਇਹ ਛੋਟੇ ਛੋਟੇ ਬੱਚਿਆਂ ਕੋਲ?
ਹਾਂਜੀ।
ਇੱਕ ਮਿੰਟ ਰੁਕ ਸਕਦੇ ਹੋ? ਇੱਕ ਮਿੰਟ ਸਰ, ਰੁਕ ਸਕਦੇ ਹੋ?
ਹਾਂਜੀ, ਦੱਸੋ, ਰੁਕ ਗਏ ਜੀ।
ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਸੋ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਟ੍ਰੈਫਿਕ ਮੁਲਾਜ਼ਮ ਨੂੰ ਇਸ ਜਗ੍ਹਾ ਦੇ ਉੱਪਰ ਕੋਈ ਵੀ ਕੁਝ ਬੋਲਣ ਨੂੰ ਜਿਹੜਾ ਤਿਆਰ ਹੈ ਨਹੀਂ ਹੈਗਾ।
ਇਸ ਖਬਰ ਦੇ ਰਾਹੀਂ ਇੱਕ ਮੈਸੇਜ ਇਹ ਜਾ ਰਿਹਾ ਵੀ ਪੰਜਾਬ ਸਰਕਾਰ ਕਿਤੇ ਤਾਂ ਕਿਤੇ ਬਹੁਤ ਵੱਡਾ ਦਾਅਵਾ ਕਰਦੀ ਹੈ ਵੀ ਅਸੀਂ ਨਸ਼ੇ ਨੂੰ ਖਾਤਮੇ ਕਰਨ ਲਈ ਪੰਜਾਬ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਅੱਛਾ ਕੰਮ ਕਰ ਰਿਹਾ, ਪਰ ਜ਼ਮੀਨੀ ਤੌਰ ਤੇ ਤੁਹਾਨੂੰ ਦੇਖ ਸਕਦੇ ਹਾਂ, ਅਸੀਂ ਪੁਲਿਸ ਦੇ ਵਰਸ਼ਨ ਵੀ ਲਿੱਤੇ ਉੱਤੇ। ਪੁਲਿਸ ਦਾ ਸਾਫ਼ ਕਹਿਣਾ, ਮੈਨੂੰ ਹੁਣ ਅੱਗੇ ਰਿਕਾਰਡਿੰਗ ਦੇ ਵਿੱਚ ਵੀ ਆਏਗਾ, ਪੁਲਿਸ ਦਾ ਸਾਫ਼ ਕਹਿਣਾ ਵੀ ਸਾਡਾ ਇਹਦੇ 'ਚ ਕੋਈ ਦੋਸ਼ ਨਹੀਂ ਹੈ, ਇਹਨਾਂ ਨੂੰ ਅਸੀਂ ਰੋਕਦੇ ਹਾਂ ਪਰ ਇਹ ਰੁਕਦੇ ਨਹੀਂ, ਇਹ ਗਲਤ ਅਨਸਰ ਨੇ। ਅੱਜ ਇਹਨਾਂ ਨੂੰ ਥਾਣੇ ਦੇ ਦਿੰਦੇ ਆ, ਕੱਲ੍ਹ ਛੁੱਟ ਕੇ ਬਾਹਰ ਆ ਜਾਂਦੇ ਨੇ, ਫੇਰ ਨਸ਼ਾ ਕਰਨ ਲੱਗ ਜਾਂਦੇ ਨੇ ਔਰ ਫੇਰ ਗਲਤ ਐਕਟੀਵਿਟੀਆਂ 'ਚ ਪੈ ਜਾਂਦੇ ਨੇ। ਪਰ ਇਹ ਜ਼ਿੰਮੇਵਾਰੀ ਰੋਕਣ ਦੀ ਪ੍ਰਸ਼ਾਸਨ ਦੀ ਹੈ, ਇਹ ਜ਼ਿੰਮੇਵਾਰੀ ਰੋਕਣ ਦੀ ਪੰਜਾਬ ਸਰਕਾਰ ਦੀ ਹੈ।
ਸ਼੍ਰੀਮਾਨ ਜੀ, ਕੀ ਸੱਚ ਸੋ ਮੁਲਾਜ਼ਮਾਂ ਨੇ ਜਿਹੜੇ ਇਸ ਜਗ੍ਹਾ ਦੇ ਉੱਪਰ ਚਲਾਨ ਤਾਂ ਜ਼ਰੂਰ ਕਰਦੇ ਨੇ ਟ੍ਰੈਫਿਕ ਪੁਲਿਸ, ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਗੱਲ ਕਰੀਏ ਜਿਹੜੇ ਛੋਟੇ ਛੋਟੇ ਬੱਚੇ ਨੇ ਇਸ ਜਗ੍ਹਾ ਦੇ ਉੱਪਰ ਨਸ਼ੇ ਕਰ ਰਹੇ ਨੇ ਤੇ ਲੋਕਾਂ ਦਾ ਕਹਿਣਾ ਇਹੀ ਜਿਹੜੇ ਛੋਟੇ ਬੱਚੇ ਨਸ਼ੇ ਤਾਂ ਜ਼ਰੂਰ ਕਰਦੇ ਨੇ, ਪਰ ਉਹਨਾਂ ਕੋਲ ਹਥਿਆਰ ਵੀ ਨੇ, ਲੁੱਟੋ ਖੋਹ ਵੀ ਕਰਦੇ ਆ।
ਹਾਂਜੀ,
ਤੁਸੀਂ ਚਲਾਨ ਕੱਟ ਰਹੇ ਹੋ, ਟ੍ਰੈਫਿਕ ਪੁਲਿਸ ਹੋ ਵੈਸੇ ਤੁਸੀਂ, ਤੇ ਇਹਨਾਂ ਉੱਤੇ ਹੁਣ ਤੱਕ ਕਿਸ ਤਰੀਕੇ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ, ਤੁਹਾਡੇ ਵੱਲੋਂ ਕਿਸ ਤਰੀਕੇ ਜਿਹੜਾ ਇਤਲਾਹ ਕੀਤਾ ਜਾਊਗਾ ਪੁਲਿਸ ਨੂੰ?
ਸਾਡੇ ਵੱਲੋਂ ਨਹੀਂ ਹੁੰਦੀ ਕਾਰਵਾਈ ਕੋਈ ਵੀ, ਇਹ ਥਾਣੇ ਵੱਲੋਂ ਹੁੰਦੀ ਆ।
ਨਹੀਂ, ਤੁਸੀਂ ਇਤਲਾਹ ਕੋਈ ਥਾਣੇ ਨਹੀਂ ਹੁਣ ਤੱਕ?
ਥਾਣੇ ਨੂੰ ਅਸੀਂ ਇਤਲਾਹ ਕਰਦੇ, ਅਸੀਂ ਵੀ ਕਰਦੇ ਆ, ਪਬਲਿਕ ਵੀ ਕਰਦੀ ਆ।
ਅੱਛਾ ਜੀ।
ਇਹਨਾਂ ਤੇ ਕਾਰਵਾਈ, ਬੱਚੇ ਆ ਹੁਣ, ਇਹਨਾਂ ਤੇ ਕੀ ਕਰਦੇ? ਕੁਝ ਵੀ ਨਹੀਂ ਕਰਦੇ ਕਾਰਵਾਈ।
ਤੇ ਕਈ ਰੋਕਣ ਦੀ ਕਈ ਵਾਰ ਕੋਸ਼ਿਸ਼ ਕੀਤੀ ਗਈ ਹੈ,
ਅਸੀਂ ਤੇ ਇਹਨਾਂ ਨੂੰ ਬਹੁਤ ਭਜਾਉਂਦੇ ਇੱਥੋਂ, ਤੇ ਜਾਂਦੇ ਨਹੀਂ ਇੱਥੋਂ। ਇੱਕ ਥੋੜ੍ਹਾ ਇਹ
ਪਰ ਬੱਚੇ ਬੇਖੌਫ ਨੇ, ਬੇਖੌਫ, ਡਰ ਇਹਨਾਂ ਦੇ ਮਨ 'ਚ ਹੈ ਨਹੀਂ ਕਿ ਬੱਚੇ।
ਬਿਲਕੁਲ ਹੈ ਨਹੀਂ ਇਹਨਾਂ ਦੇ। ਇਹ ਸਾਰੇ ਜਿਹੜੇ ਇੱਥੇ ਰਹਿੰਦੇ ਆ, ਇਹਨਾਂ ਦਾ ਕੋਈ ਹੈ ਹੀ ਨਹੀਂ, ਅੱਗਾ ਪਿੱਛਾ ਕੋਈ ਨਹੀਂ ਇਹਨਾਂ ਦਾ, ਲਵਾਰਸ ਆ ਇਹ।
ਤੇ ਅੱਗੇ ਤੇ ਸਰ ਗੱਲ ਕਰੀਏ, ਅੱਗੇ ਵੀ ਥਾਣੇ ਲਿਆਏ, ਕਈ ਵਾਰ ਆਏ ਨੇ,
ਥਾਣੇ ਕਈ ਵਾਰ ਲੈ ਕੇ ਜਾਂਦੇ ਇਹਨਾਂ ਨੂੰ, ਫਿਰ ਪਤਾ ਨਹੀਂ ਕਾਹਤੇ ਆ ਜਾਂਦੇ।
ਪਰ ਮਨ ਦੇ ਵਿੱਚ ਡਰ ਨਹੀਂ ਹੈਗਾ।
ਓਏ ਆ ਦੇਖ ਲਓ ਤੁਹਾਡੇ ਸਾਹਮਣੇ।
ਨਸ਼ਾ ਰੂਪੀ ਰਾਵਣ ਹੈ ਜੋ ਲੜਕਿਆਂ ਦੇ ਜੋ ਨਸ਼ਾ ਕਰਦੇ ਉਹਨਾਂ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ ਹੈ, ਕਿਸੇ ਵੀ ਢੰਗ ਨਾਲ ਇਹਨਾਂ ਨੂੰ ਠੱਲ ਨਹੀਂ ਪੈ ਰਹੀ।
ਨਸ਼ਾ ਬੱਚੇ ਕਰਦੇ ਨੇ,
ਟਿਊਬ ਪੀਂਦੇ ਹੀ ਹੈ, 100 ਰੁਪਏ ਦੀ ਟਿਊਬ ਆਉਂਦੀ ਆ, ਟਿਊਬ ਪੀਂਦੇ ਹੀ ਹੈ। ਜਿਹੜਾ ਜਣਾ ਖਣਾ ਦੇਖ ਲਓ, ਟਿਊਬ ਹੀ ਪੀਂਦਾ ਵਾ, ਟਿਊਬ ਹੀ ਪੀਂਦਾ ਵਾ।
ਰਿਕਸ਼ੇ ਰੁਕਸ਼ੇ ਵਾਲੇ ਸਾਰੇ ਮਿਲੇ ਹੋਏ ਆ। ਇੱਕ ਤੇ ਆਹ ਦੇਖੋ,
ਸਰਕਾਰ ਹੈ ਤੇ ਪੁਲਿਸ ਹੈ ਬੜੀ ਦਾਅਵੇ ਕਰਦੀ ਕਿ ਨਸ਼ਾ ਖਤਮ ਹੋ ਗਿਆ ਪੰਜਾਬ 'ਚ।
ਕੁਛ ਨਹੀਂ ਖਤਮ ਹੋਇਆ
ਨਸ਼ੇ ਤੋਂ ਇਲਾਵਾ ਇਹ ਨਾ ਜਿਹੜੇ ਮਤਲਬ ਮੁਸਾਫਿਰ ਬੰਦੇ ਆਉਂਦੇ ਨੇ, ਬਾਹਰੋਂ ਬੰਦੇ ਆਉਂਦੇ ਨੇ, ਉਹਨਾਂ ਨੂੰ ਬੜੀ ਪਰੇਸ਼ਾਨੀ ਇਹਨਾਂ ਤੋਂ।
ਹਾਂ,
ਸੋ ਜਦੋਂ ਸਾਡੇ ਕੈਮਰਾਮੈਨ ਔਰ ਸਾਡੇ ਸਹਿਯੋਗੀ ਨੇ ਉਹਨਾਂ ਦੀ ਵੀਡੀਓ ਰਿਕਾਰਡਿੰਗ ਕੀਤੀ, ਜਦੋਂ ਉਹਨਾਂ ਨੂੰ ਦੇਖਿਆ ਕਿ ਉਹ ਨਸ਼ਾ ਕਰ ਰਹੇ ਨੇ, ਉਹ ਬਕਾਇਦਾ ਪਿੱਛੇ ਹੋਣ ਦੀ ਬਜਾਏ ਅੱਗੇ ਆ ਕੇ ਉਹਨਾਂ ਨੇ ਸਾਡੇ ਕੈਮਰੇ ਮੈਨ ਤੇ ਹਮਲਾ ਵੀ ਕੀਤਾ ਔਰ ਸਾਡੇ ਸਹਿਯੋਗੀ ਨੂੰ ਮੰਦਾ ਚੰਗਾ ਵੀ ਬੋਲਿਆ। ਸੋ ਇਹ ਚੀਜ਼ਾਂ ਬਹੁਤ ਮਾੜੀਆਂ ਨੇ। ਇਹ ਲੜਕੇ ਜੋ ਇਸ ਨਸ਼ਾ ਰੂਪੀ ਰਾਵਣ ਜੋ ਇਹਨਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ, ਇਹਦੇ ਤੇ ਨੱਥ ਪਾਉਣ ਦੀ ਬਹੁਤ ਲੋੜ ਹੈ ਔਰ ਜ਼ਰੂਰੀ ਹੈ ਵੀ ਇਹਦੇ ਨਾਲ ਤੇ ਨੱਥ ਪਾਈ ਜਾਵੇ ਔਰ ਇਹਨਾਂ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਔਰ ਅੱਗੇ ਜਾ ਕੇ ਕਿਤੇ ਚੰਗੇ ਕੰਮ ਕਾਰ ਕਰ ਸਕਣ ਔਰ ਅੱਛੇ ਨਾਗਰਿਕ ਹੋਣ ਦੀ ਸਬੂਤ ਦੇ ਸਕਣ।
ਨਾ ਜੀ, ਕੋਈ ਕਾਰਵਾਈ ਨਹੀਂ ਕਰਦਾ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਕਹਾਂਗਾ ਸਾਰੇ ਵਿੱਚ ਇੱਥੇ ਸਾਰੇ ਜੇਬ ਕਤਰੇ ਆ ਜਿੰਨੇ ਵੀ ਹੈਗੇ ਆ,
ਭਾਈ, ਕੋਈ ਵੀ ਇੱਥੇ ਆ ਕੇ ਬਹੁਤ ਜ਼ਿਆਦਾ ਨਸ਼ਾ ਕਰਦੇ ਆ।
ਅੱਛਾ, ਲੁੱਟਾਂ ਖੋਹ ਵੀ ਕਰਦੇ ਆ।
ਆ ਸਭ ਕਰਦੇ ਆ।
ਇਹ ਲੋਕਲ ਕੋਈ ਨਹੀਂ ਹੈ, ਕੋਈ ਬੰਗਾਲ ਤੋਂ ਹੈ, ਕੋਈ ਮਦਰਾਸ ਤੋਂ ਹੈ, ਸਾਰੇ ਬਾਹਰ ਦੇ ਹੈਗੇ।
ਆਲੇ ਦੁਆਲੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਜਿਹੜੇ ਛੋਟੇ ਛੋਟੇ ਬੱਚੇ ਨੇ ਬਿਲਕੁਲ ਨਸ਼ਾ ਕਰਦੇ ਤੇ ਨਸ਼ੇ ਦੇ ਵਿੱਚ ਬਿਲਕੁਲ ਧੁੱਤ ਨੇ, ਤੇ ਇਹਨਾਂ ਉੱਤੇ ਜਿਹੜੀ ਕੋਈ ਵੀ ਕਾਰਵਾਈ ਜਿਹੜੀ ਪੁਲਿਸ ਮੁਲਾਜ਼ਮ ਨੇ ਨਹੀਂ ਕਰਦੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਇਹ ਆਉਣ ਵਾਲਾ ਸਮਾਂ ਦੱਸੂਗਾ ਇਹਨਾਂ ਛੋਟੇ ਛੋਟੇ ਬੱਚਿਆਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ।
ਸੋ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਇਸ ਵੀਡੀਓ ਰਾਹੀਂ ਤੁਹਾਨੂੰ ਮੈਸੇਜ ਦਿੱਤਾ ਗਿਆ ਵੀ ਮਾਹੌਲ ਠੀਕ ਨਹੀਂ ਚੱਲ ਰਿਹਾ, ਨਸ਼ੇ ਕਰਕੇ ਕੰਮ ਬਹੁਤ ਤਣਾਅਪੂਰਨ ਹੋ ਜਾਂਦਾ, ਕਈ ਵਾਰੀ ਲੜਾਈਆਂ ਝਗੜੇ ਹੋ ਜਾਂਦੇ ਨੇ। ਸੋ ਇਹਦੇ ਤੇ ਸਰਕਾਰ ਨੂੰ ਕੁਝ ਸੋਚਣ ਦੀ ਲੋੜ ਹੈ ਵੀ ਆਉਣ ਵਾਲੀ ਜਵਾਨੀ ਨਸ਼ੇ ਵੱਲ ਕਿਉਂ ਵੱਧ ਰਹੀ ਹੈ, ਇਹਨੂੰ ਰੋਕਣ ਦੀ ਲੋੜ ਹੈ।